ਇਹ ਘਟਨਾ ਗੁਰਦਾਸਪੁਰ ਦੀ ਰਹਿਣ ਵਾਲੀ ਮਨਦੀਪ ਕੌਰ ਦੇ ਨਾਲ ਘਟੀ, ਜਦੋਂ ਉਸਨੇ ਆਪਣੇ ਘਰ ਦੇ ਵਿੱਚ ਬਣੀ ਹੋਈ ਪੀਰਾਂ ਦੀ ਦਰਗਾਹ ਨੂੰ ਢਾਹ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਸ ਦੀ ਜ਼ਿੰਦਗੀ ਦੇ ਵਿੱਚ ਕੀ ਪਰਿਵਰਤਨ ਆਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਾਵਾਂਗੇ। ਮਨਦੀਪ ਕੌਰ ਇੱਕ ਗੁਰਸਿੱਖ ਪਰਿਵਾਰ ਵਿੱਚ ਜਨਮ ਲੈਣ ਵਾਲੀ ਧੀ ਸੀ। ਪਿੰਡ ਵਿੱਚ ਉਸਦੇ ਪਿਤਾ ਸਰਦਾਰ ਬਲਵਿੰਦਰ ਸਿੰਘ ਅਤੇ ਮਾਤਾ ਗੁਰਪ੍ਰੀਤ ਕੌਰ ਆਪਣੇ ਨਿਤਨੇਮ, ਕੀਰਤਨ ਤੇ ਗੁਰੂ ਦੀ ਸੇਵਾ ਦੇ ਲਈ ਜਾਣੇ ਜਾਂਦੇ ਸਨ। ਪਰਿਵਾਰ ਚਾਹੇ ਆਰਥਿਕ ਪੱਖੋਂ ਥੋੜਾ ਸੰਘਰਸ਼ ਕਰ ਰਿਹਾ ਸੀ, ਪਰ ਉਹਨਾਂ ਦੀ ਸ਼ਰਧਾ ਗੁਰੂ ਸਾਹਿਬ ਦੇ ਉੱਪਰ ਪੱਕੀ ਸੀ। ਮਨਦੀਪ ਵੀ ਬਚਪਨ ਤੋਂ ਗੁਰਬਾਣੀ ਨੂੰ ਪਿਆਰ ਕਰਦੀ, ਨਿਤਨੇਮ ਕਰਦੀ ਤੇ ਆਪਣੇ ਗੁਰੂ ਦੀ ਬਖਸ਼ਿਸ਼ ਨੂੰ ਸਭ ਤੋਂ ਵੱਡੀ ਦੌਲਤ ਮੰਨਦੀ। ਜਿਵੇਂ-ਜਿਵੇਂ ਉਹ ਵੱਡੀ ਹੋਈ, ਉਹਨਾਂ ਦੇ ਪਿੰਡ ਵਿੱਚ ਪੀਰਾਂ ਦੀਆਂ ਦਰਗਾਹਾਂ ਤੇ ਅੰਧ ਵਿਸ਼ਵਾਸ ਦੀਆਂ ਮਜਲਿਸਾਂ ਵੱਧਦੀਆਂ ਗਈਆਂ, ਪਰ ਮਨਦੀਪ ਨੇ ਹਮੇਸ਼ਾ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਹੀ ਸੱਚਾ ਪੀਰ ਮੰਨਿਆ। ਮਨਦੀਪ ਦੀ ਉਮਰ 22 ਸਾਲ ਹੋ ਗਈ ਤਾਂ ਉਸ ਦੇ ਮਾਪਿਆਂ ਨੇ ਉਸ ਦਾ ਵਿਆਹ ਇੱਕ ਗੁਰਸਿੱਖ ਪਰਿਵਾਰ ਵਿੱਚ ਕਰ ਦਿੱਤਾ। ਸਹੁਰੇ ਪਰਿਵਾਰ ਨੇ ਆਪਣੀ ਪਹਿਚਾਣ ਗੁਰੂ ਨਾਲ ਜੋੜੀ ਹੋਈ ਦਿਖਾਈ, ਪਰ ਅਸਲ ਵਿੱਚ ਉਹ ਗੁਰਮਤਿ ਦੇ ਰਸਤੇ ਤੋਂ ਬਹੁਤ ਦੂਰ ਸਨ। ਘਰ ਵਿੱਚ ਪੀਰਾਂ ਦੀਆਂ ਦਰਗਾਹਾਂ ਬਣੀਆਂ ਹੋਈਆਂ ਸਨ। ਹਰ ਮਹੀਨੇ ਮੰਤਰੀਆਂ ਤੇ ਬਾਬਿਆਂ ਦੇ ਪੈਰਾਂ ਵਿੱਚ ਪੈਣਾ ਆਮ ਗੱਲ ਸੀ। ਜਗ੍ਹਾ ਜਗ੍ਹਾ ਧੂਫ, ਲੋਭਨ ਤੇ ਤੰਤਰ ਮੰਤਰ ਚੱਲਦੇ। ਮਨਦੀਪ ਨੇ ਸੋਚਿਆ ਕਿ ਇਹ ਸਭ ਸਮਝ ਲੈਣਗੇ, ਪਰ ਇਹਨਾਂ ਅੰਧ ਵਿਸ਼ਵਾਸਾਂ ਨੇ ਉਸ ਦਾ ਜੀਣਾ ਦੁਸ਼ਵਾਰ ਕਰ ਦਿੱਤਾ ਸੀ। ਉਸ ਨੇ ਆਪਣੇ ਗੁਰੂ ਦਾ ਨਿਤਨੇਮ ਜਾਰੀ ਰੱਖਣ ਦੀ ਕੋਸ਼ਿਸ਼ ਕੀਤੀ। ਉਸ ਨੂੰ ਸ਼ੁਰੂ ਤੋਂ ਹੀ ਇਹੀ ਆਦਤ ਸੀ ਕਿ ਸਵੇਰੇ ਉੱਠ ਕੇ ਉਹ ਉੱਚੀ ਉੱਚੀ ਜਪਜੀ ਸਾਹਿਬ ਦਾ ਪਾਠ ਕਰਦੀ ਕਿਉਂਕਿ ਉਹ ਗੁਰੂ ਦੇ ਵਿੱਚ ਸ਼ਰਧਾ ਰੱਖਦੀ ਸੀ। ਉਸ ਨੂੰ ਗੁਰੂ ਤੋਂ ਇਲਾਵਾ ਕੁਝ ਹੋਰ ਨਹੀਂ ਦਿਖਦਾ ਸੀ। ਉਹ ਹਮੇਸ਼ਾ ਮਨ ਦੇ ਵਿੱਚ ਇਹੀ ਸੋਚਦੀ ਸੀ ਕਿ ਪਾਏਂਗੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤੇਰੇ ਨਿਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਉਹ ਰੋਜ਼ ਨਿਤਨੇਮ ਕਰਦੀ, ਪਰ ਸਹੁਰਾ ਪਰਿਵਾਰ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ। ਇੱਕ ਦਿਨ ਜਦੋਂ ਜਪਜੀ ਸਾਹਿਬ ਦਾ ਪਾਠ ਕਰ ਰਹੀ ਸੀ ਤਾਂ ਇਸ ਦੀ ਸੱਸ ਨੇ ਆ ਕੇ ਕਿਹਾ, ਇਹ ਸਭ ਇੱਥੇ ਕਰਨ ਦੀ ਲੋੜ ਨਹੀਂ, ਸਾਡੇ ਪੀਰ ਬਹੁਤ ਤਾਕਤਵਰ ਨੇ, ਉਹ ਸਾਡੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਮਨਦੀਪ ਅਚਰਜ 'ਚ ਪੈ ਗਈ। ਉਹ ਜੋ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਨੂੰ ਪੱਲੇ ਬੰਨੀ ਹੋਈ ਸੀ, ਉਹ ਉਹਨਾਂ ਅੰਧ ਵਿਸ਼ਵਾਸਾਂ ਨੂੰ ਕਦੇ ਵੀ ਕਬੂਲ ਨਹੀਂ ਕਰ ਸਕਦੀ ਸੀ। ਮਨਦੀਪ ਨੇ ਇੱਕ ਦਿਨ ਆਪਣੇ ਪਤੀ ਹਰਜੀਤ ਦੇ ਨਾਲ ਗੱਲ ਕੀਤੀ, ਪਰ ਉਹ ਵੀ ਆਪਣੇ ਪਰਿਵਾਰ ਦੀ ਤਰੱਕੀਆਂ ਦੇ ਵਿੱਚ ਫਸਿਆ ਹੋਇਆ ਸੀ। ਜੇ ਤੂੰ ਇਹਨਾਂ ਗੱਲਾਂ ਵਿੱਚ ਨਾ ਆਈ ਤਾਂ ਸਾਡੇ ਵੱਡਾ ਨੁਕਸਾਨ ਹੋ ਸਕਦਾ ਹੈ, ਹਰਜੀਤ ਨੇ ਮਨਦੀਪ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਇੱਕ ਰਾਤ ਮਨਦੀਪ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵਧੀਆ ਅਰਥ ਸਮਝਣ ਦੀ ਕੋਸ਼ਿਸ਼ ਕੀਤੀ। ਉਸ ਨੂੰ ਇੱਕ ਗੱਲ ਸਮਝ ਆ ਗਈ ਕਿ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਜੋ ਵੀ ਗੁਰੂ ਦੀ ਬਾਣੀ ਤੇ ਤੁਰਦਾ ਹੈ, ਉਹ ਸੱਚੇ ਮਾਰਗ ਤੇ ਹੁੰਦਾ ਹੈ। ਅਗਲੇ ਦਿਨ ਮਨਦੀਪ ਨੇ ਸਹੁਰੇ ਦੇ ਘਰ ਵਿੱਚ ਹੋ ਰਹੀਆਂ ਮੰਨਤਾਂ, ਦਰਗਾਹਾਂ ਦੀ ਪੂਜਾ ਤੇ ਸਵਾਲ ਖੜੇ ਕੀਤੇ। ਪਰਿਵਾਰ ਨੇ ਕਿਹਾ, ਸਾਡੇ ਪੀਰ ਨੇ, ਅਸੀਂ ਕਦੇ ਵੀ ਉਸ ਨੂੰ ਮਾੜਾ ਨਹੀਂ ਕਹਿ ਸਕਦਾ ਤੇ ਸਾਡੇ ਪੀਰ ਨੇ ਸਾਨੂੰ ਕਦੇ ਧੋਖਾ ਨਹੀਂ ਦਿੱਤਾ। ਮਨਦੀਪ ਨੇ ਉਹਨਾਂ ਨੂੰ ਆਖਿਆ, ਜੇ ਤੁਹਾਡਾ ਇਹਨਾਂ ਪੀਰਾਂ ਤੇ ਭਰੋਸਾ ਹੈ ਤਾਂ ਤੁਹਾਡੀ ਹਾਲਤ ਅਜੇ ਵੀ ਇੰਨੀ ਮਾੜੀ ਕਿਉਂ ਹੈ? ਇਹ ਦਰਗਾਹ ਤੇ ਚੱਲੇ ਚਮਟੇ ਤੁਹਾਡੇ ਦੁੱਖ ਨਹੀਂ ਦੂਰ ਕਰ ਸਕਦੇ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਕੱਲੇ-ਕੱਲੇ ਸ਼ਲੋਕ ਨੂੰ ਪੜ੍ਹੋ, ਕੱਲੇ-ਕੱਲੇ ਅਰਥ ਨੂੰ ਪੜ੍ਹੋ ਤਾਂ ਤੁਹਾਡੀ ਜ਼ਿੰਦਗੀ ਸੰਵਰ ਸਕਦੀ ਹੈ। ਇੱਕ ਰਾਤ ਮਨਦੀਪ ਨੇ ਹੌਸਲਾ ਜੋੜਿਆ ਅਤੇ ਪਰਿਵਾਰ ਨਾਲ ਸਿੱਧੀ ਗੱਲ ਕੀਤੀ।
ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸ਼ੇਰ ਹਾਂ, ਸਾਨੂੰ ਕਿਸੇ ਵੀ ਅੰਧ ਵਿਸ਼ਵਾਸ ਦੀ ਲੋੜ ਨਹੀਂ। ਇਹ ਗੱਲ ਸੁਣ ਕੇ ਪਰਿਵਾਰ ਦੇ ਵਿੱਚ ਭਾਰੀ ਹੰਗਾਮਾ ਹੋਇਆ। ਉਸ ਦੀ ਸੱਸ ਨੇ ਕਿਹਾ, ਜੇ ਤੁਸੀਂ ਅਸੀਂ ਗੁਰੂ ਦੇ ਸਿੱਖ ਹੋਣਾ ਚਾਹੁੰਦੀ ਹੈ ਤਾਂ ਅਸੀਂ ਪਹਿਲਾਂ ਇਹ ਦਰਗਾਹ ਨੂੰ ਤੋੜਾਂਗੇ। ਮਨਦੀਪ ਦੇ ਹੱਥ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲੈ ਕੇ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਸਮਝਾਇਆ ਕਿ ਜੋ ਵੀ ਕੁਝ ਕਰਨਾ ਹੈ ਹੁਣ ਆਪਾਂ ਗੁਰੂ ਸਾਹਿਬ ਦੀ ਆਗਿਆ ਲੈ ਕੇ ਕਰਨਾ ਹੈ। ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸ ਬੇਨਤੀ ਕੀਤੀ। ਉਸ ਪਰਿਵਾਰ ਨੇ ਸਹਿਯੋਗ ਨਾਲ ਪੀਰਾਂ ਦੀ ਦਰਗਾਹ ਨੂੰ ਢਾਹ ਦਿੱਤੀ। ਉਹਨਾਂ ਨੇ ਉੱਥੋਂ ਪੱਥਰ ਹਟਾ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ। ਸਾਰੀ ਰਾਤ ਪਰਿਵਾਰ ਨੇ ਕੀਰਤਨ ਕੀਤਾ ਤੇ ਅੰਮ੍ਰਿਤ ਵੇਲੇ ਅੰਮ੍ਰਿਤ ਛਕਣ ਦਾ ਫੈਸਲਾ ਕੀਤਾ। ਉਹ ਪਰਿਵਾਰ ਜੋ ਕਦੇ ਜਾਦੂ ਟੋਣਾ ਤੇ ਪੀਰਾਂ ਫਕੀਰਾਂ ਦੀ ਪੂਜਾ ਕਰਦਾ ਸੀ, ਉਹ ਵਾਹਿਗੁਰੂ ਦੇ ਨਾਮ ਵਿੱਚ ਰੰਗਿਆ ਹੋਇਆ ਸੀ। ਸਭ ਨੇ ਗੁਰੂ ਸਾਹਿਬ ਦੇ ਰਾਹ ਤੇ ਤੁਰਨ ਦੀ ਕਸਮ ਖਾਈ। ਉਹਨਾਂ ਨੇ ਅੰਮ੍ਰਿਤ ਛਕਿਆ, ਸੱਚੀ ਬਾਣੀ ਅਤੇ ਨਵੇਂ ਜੀਵਨ ਦੀ ਸ਼ੁਰੂਆਤ ਕੀਤੀ। ਕਈ ਸਾਲਾਂ ਬਾਅਦ ਉਹੀ ਪਰਿਵਾਰ ਜੋ ਮੰਗਾ ਤੰਗੀ ਵਿੱਚ ਸੀ, ਹੁਣ ਕਰੋੜਾਂ ਵਿੱਚ ਖੇਡ ਰਿਹਾ ਸੀ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਹੁਕਮ ਤੇ ਤੁਰ ਕੇ ਸੱਚੀ ਗੁਰਸਿੱਖੀ ਅਪਣਾਈ, ਜੋ ਉਹਨਾਂ ਦੀ ਆਤਮਿਕ ਤੇ ਆਰਥਿਕ ਦੋਵੇਂ ਪੱਖੋਂ ਤਰੱਕੀ ਦਾ ਕਾਰਨ ਬਣੀ। ਗੁਰੂ ਸਾਹਿਬ ਦੇ ਉੱਪਰ ਭਰੋਸਾ ਰੱਖੋ, ਗੁਰੂ ਸਾਹਿਬ ਆਪ ਸੰਭਾਲ ਲੈਂਦੇ ਨੇ। ਸੱਚਾ ਰਾਹ, ਸੱਚੀ ਤਰੱਕੀ। ਤੇ ਇਹ ਕਹਾਣੀ ਸਾਨੂੰ ਇਹ ਦੱਸਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਹੀ ਅਸਲ ਪੀਰ ਹਨ। ਜੋ ਅਸੀਂ ਕਦੇ ਅੰਧ ਵਿਸ਼ਵਾਸਾਂ ਵਿੱਚ ਫਸਦੇ ਹਾਂ, ਕਦੇ ਚੇਲੇ ਚਮਟਿਆਂ ਦੇ ਕੋਲ ਜਾਂਦੇ ਹਾਂ, ਕਦੇ ਹੋਰ ਇੱਧਰ ਉੱਧਰ ਭਟਕਦੇ ਰਹਿੰਦੇ ਹਾਂ। ਉੱਚ ਦਾ ਪੀਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੇ ਉਹਨਾਂ ਨੇ ਆਪਾਂ ਨੂੰ ਸ਼ਬਦ ਗੁਰੂ ਦੇ ਲੜ ਲਾਇਆ ਹੈ ਅਤੇ ਸਾਨੂੰ ਇਹ ਕਿਹਾ ਹੈ ਕਿ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇਹ। ਜਿਹਨੇ ਉਸ ਰੱਬ ਨੂੰ ਮਿਲਣਾ ਹੈ, ਉਸ ਪ੍ਰਮਾਤਮਾ ਨੂੰ ਮਿਲਣਾ ਹੈ, ਇਸ ਸ਼ਬਦ ਵਿੱਚੋਂ ਖੋਜੋ, ਇਸ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕੱਲੇ ਕੱਲੇ ਅੱਖਰ ਨੂੰ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਜੇਕਰ ਤੁਸੀਂ ਪ੍ਰਤੱਖ ਗੁਰੂ ਨੂੰ ਦੇਖਣਾ ਹੈ ਤੇ ਕੱਲੇ ਕੱਲੇ ਅੱਖਰ ਨੂੰ ਗੁਰੂ ਮੰਨ ਕੇ ਤੁਸੀਂ ਪੜ੍ਹੋ, ਸਮਝੋ ਅਤੇ ਕੱਲੀ ਕੱਲੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਗੁਰੂ ਸਾਹਿਬ ਆਪ ਸਹਾਈ ਹੋਣਗੇ। ਸਾਨੂੰ ਕਿਸੇ ਵੀ ਅੰਧ ਵਿਸ਼ਵਾਸਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਸੋ ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਇਸ video ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰੋ। ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।